ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ ਅੰਦਰ। ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ ਜਾਂ ਤੁਸੀਂ ਹੋ, ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ ਇਹਨਾਂ ਸੌਰੀ ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ। ਉਹਦਾ ਮਤਲਬ ਹੈ ਕਿ there is something seriously wrong. ਇੱਥੇ ਘਪਲਾ ਕਰਨਾ ਹੈ, ਜਿਸ ਕਿਸਮ ਦੀ ਇਹਨਾਂ ਨੇ ਇੱਥੇ ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, ਪੰਦਰਾਂ ਹਜ਼ਾਰ ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ ਵੀਹ ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ ਚੁਤਾਲੀ, ਬਿਆਲੀ ਪਈ ਸੀ ਬੀਜੇਪੀ ਨੂੰ। ਪੰਦਰਾਂ ਤੋਂ ਪੰਤਾਲੀ ਤੱਕ ਪਹੁੰਚਣਾ ਬਿਲਕੁਲ ਸੰਭਵ ਨਹੀਂ। ਬਟ ਇਹਨਾਂ ਦੀ ਡੈਸਪਰੇਟ ਮੂਵ ਹੈ, ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ ਭਗਵੰਤ ਮਾਨ ਵੀ ਜਾਣਾ। ਅੱਜ ਮੈਂ ਆਪਸ਼ਨ ਦੇਣਾ ਚਾਹੁੰਦਾ ਜਲੰਧਰ ਦੇ ਵੀਰਾਂ ਨੂੰ, ਜੇ ਪੱਕੇ ਤੌਰ ਇਹਨੂੰ ਕੱਢਣਾ, ਜੇ ਇਹਦਾ ਮੰਜਾ ਚੁੱਕ ਕੇ ਅਸੀਂ ਸਤੌਜ ਵਾਲੀ ਬੰਬੀ ਤੇ ਛੱਡ ਕੇ ਆਣਾ, ਤਗੜੇ ਹੋ ਕੇ ਛਿੱਲ ਲਓ ਇਹਨਾਂ ਅੰਦਰ। ਕੱਲਾ ਜਾਂ ਪ੍ਰਮਾਤਮਾ ਹੈ, ਜਾਂ ਮਸ਼ੀਨ ਹੈ ਜਾਂ ਤੁਸੀਂ ਹੋ, ਅੰਦਰ ਤੁਹਾਡੇ ਕੋਈ ਨਹੀਂ ਜੇ ਜਾਣਾ। ਮੈਂ ਨਹੀਂ ਇਹ ਗੱਲ ਕਹਿੰਦਾ ਕਿ ਲੁੱਟ ਦਾ ਪੈਸਾ ਇਹਨਾਂ ਕੋਲ ਲੈ ਲਓ, ਬਟ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਹਾਡੇ ਕੋਲ ਗੋਲਡਨ ਓਪਰਚੁਨਿਟੀ ਗਲੋਂ ਲਾਹ ਦੀ, ਇਹ ਸਾਰਾ ਕੋਹੜ ਪੰਜਾਬ ਚੋਂ ਨਿਕਲ ਜਾਏ, ਅਸੀਂ ਤੁਹਾਡੇ ਹੱਥ ਜੋੜ ਕੇ ਮਸ਼ਕੂਰ ਹੋਵਾਂਗੇ। ਸਾਰਾ ਸੂਬਾ ਇਸ ਗੱਲ ਦਾ ਇੰਤਜ਼ਾਰ ਕਰ ਰਿਹਾ ਕਿ ਜਲੰਧਰ ਦਾ ਡਿਸਾਈਸਿਵ ਵੈਸਟ ਦਾ ਵੋਟ ਇਹੋ ਜਿਹਾ ਪਏ ਕਿ ਲੋਕ ਵੀ ਸਕੂਨ ਮਹਿਸੂਸ ਕਰਨ। ਇਹਨੂੰ ਗਲੋਂ ਲਾਹਣ ਦੇ ਵਿੱਚ ਅੱਜ ਸਰਕਾਰ, ਸਾਡੇ ਸਰਕਾਰੀ ਮੁਲਾਜ਼ਮ, ਸਾਡੇ ਪੈਨਸ਼ਨਰਸ, ਮੈਂ ਇਹ ਵੀ ਸਰਕਾਰੀ ਮੁਲਾਜ਼ਮਾਂ ਨੂੰ ਤੇ ਪੈਨਸ਼ਨਰਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ, ਸੈਪਟੈਂਬਰ ਦੇ ਵਿੱਚ ਨਾ ਸਰਕਾਰੀ ਤੁਹਾਡੀਆਂ ਤਨਖਾਹਾਂ ਦੇ ਨਾ ਪੈਨਸ਼ਨਾਂ ਦੇ ਪੈਸੇ ਇਹਨਾਂ ਕੋਲ ਹੈ। ਬਹੁਤ ਵੱਡੇ ਆਰਥਿਕ ਸੰਕਟ ਦੇ ਵਿੱਚ ਆ। ਸੈਪਟੈਂਬਰ ਔਨਵਰਡ ਮੇਰੀ ਗੱਲ ਨੋਟ ਕਰ ਲਓ, ਜਿੰਨੀਆਂ ਗੱਲਾਂ ਮੈਂ ਪਹਿਲੇ ਵੀ ਕਹੀਆਂ ਉਹ ਸਾਰੀਆਂ ਸੱਚ ਨਿਕਲੀਆਂ। ਸੈਪਟੈਂਬਰ ਔਨਵਰਡ ਪੈਸਾ ਨਹੀਂ ਜੇ ਤਨਖਾਹਾਂ ਦਾ ਤੇ ਨਾ ਪੈਨਸ਼ਨਾਂ ਦਾ ਪੈਸਾ। ਮੇਰਾ ਇਹ ਮੰਨਣਾ ਹੈ ਇਸ ਇਲੈਕਸ਼ਨ ਤੋਂ ਬਾਅਦ ਜਲਦੀ 'ਚ ਹੀ ਭਗਵੰਤ ਦੀ ਛੁੱਟੀ ਹੋਣੀ ਹੈ। ਇਹਦਾ ਇਸ ਗੱਲ ਕਾਰਨ ਸੰਕੇਤ ਆਇਆ ਕਿ ਸੰਜੇ ਸਿੰਘ ਆਪ ਦਾ ਜਦੋਂ ਇੱਥੇ ਲੀਡਰ ਆਇਆ, ਜਿਹੜਾ ਇਹਨਾਂ ਦੀ ਪਾਰਲੀਮੈਂਟਰੀ ਪਾਰਟੀ ਦਾ ਲੋਕ ਸਭਾ ਦੇ ਵਿੱਚ ਜਿਹੜਾ, ਸੌਰੀ, ਰਾਜ ਸਭਾ ਦੇ ਵਿੱਚ ਜਿਹੜਾ ਇਹਨਾਂ ਦਾ ਲੀਡਰ ਹੈ, ਉਹਨੂੰ ਇੱਥੇ ਆ ਕੇ ਬਿਆਨ ਦੇਣਾ ਪਿਆ ਕਿ ਭਗਵੰਤ ਮਾਨ ਇੱਥੇ ਹੀ ਰਹੇਗਾ, ਕਿਤੇ ਨਹੀਂ ਜਾਏਗਾ, ਉਹਦਾ ਮਤਲਬ ਹੈ ਕਿ there is something seriously wrong. ਇੱਕ ਸਿਟਿੰਗ ਐਮਪੀ ਨੂੰ ਕਿਸੇ ਕੋਲੋਂ ਆਪਣੇ ਹੱਕ ਦੇ ਵਿੱਚ ਇਸ ਕਿਸਮ ਦਾ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ। ਬਟ ਇਹ ਮੈਂ ਤੁਹਾਨੂੰ ਪੱਕੇ ਤੌਰ ਦੱਸਣਾ ਚਾਹੁੰਦਾ, he is on his way out. ਜੇ ਪੰਜਾਬ ਵਾਲੇ ਵੇਖੋ, ਆ ਜੋ ਦੜਾ ਚੱਲ ਰਿਹਾ, ਸੱਟਾ ਚੱਲ ਰਿਹਾ, ਦਾਰੂ ਦਾ ਕੰਮ ਚੱਲ ਰਿਹਾ, ਇੱਥੇ ਕ੍ਰਿਕਟ ਦੀ ਬੈਟਿੰਗ ਹੋ ਰਹੀ ਹੈ। ਇਸ ਸ਼ਹਿਰ ਦੀ ਇੱਕ ਪਹਿਚਾਨ ਸੀ ਮੀਡੀਆ ਨਾਲ, ਇਹਦੀ ਪਹਿਚਾਨ ਸੀ ਇੰਡਸਟਰੀ ਨਾਲ, ਇਹਦੀ ਪਹਿਚਾਨ ਸੀ ਐਜੂਕੇਸ਼ਨ ਨਾਲ। ਹੁਣ ਪਹਿਚਾਨ ਜਿਹੜੀ ਹੈ ਇਹਦੀ ਦੜੇ ਸੱਟੇ ਨਾਲ ਹੋ ਗਈ ਹੈ। ਸੋ ਮੈਂ ਜਿੰਨੀਆਂ ਗੱਲਾਂ ਇੱਥੇ ਸਾਡੇ ਵੜਿੰਗ ਸਾਹਿਬ ਨੇ ਕਹੀਆਂ ਨੇ, ਮੈਂ ਉਹਨਾਂ ਸਾਰੀਆਂ ਗੱਲਾਂ ਨੂੰ ਇੰਡੋਰਸ ਵੀ ਕਰਨਾ। ਇੱਕ ਗੱਲ ਮੈਂ ਅਖੀਰ ਤੇ ਕਹਿ ਕੇ ਇਜਾਜ਼ਤ ਲੈਣੀ। ਭਗਵੰਤ ਮਾਨ ਜੀ, ਪਰਿਵਾਰ ਲੈ ਕੇ ਤਾਂ ਤੁਸੀਂ ਸਾਰਾ ਆ ਗਏ ਹੋ। ਅਜੇ ਤੱਕ ਸੀਤਲ ਅੰਗੁਰਾਲ ਨੇ ਜਿਹੜੇ ਤੁਹਾਡੇ ਤੇ ਚਾਰ ਤੁਹਾਡੇ ਪਰਿਵਾਰ ਤੇ ਤੇ ਸੀਐਮਓ ਦੇ ਲਾਏ ਨੇ, ਅਜੇ ਤੱਕ ਉਹਨਾਂ ਬਿਆਨਾਂ ਨੂੰ ਤੂੰ ਕੰਟਰਡਿਕਟ ਕਿਉਂ ਨਹੀਂ ਕੀਤਾ? ਨੰਬਰ ਦੋ, ਮੈਂ ਸੁਨੀਲ ਜਾਖੜ ਨੂੰ ਇੱਥੇ ਸਵਾਲ ਕਰੂੰਗਾ, ਭਾਜਪਾ ਦੇ ਸੂਬੇ ਦੇ ਪ੍ਰਧਾਨ ਨੂੰ। ਭਾਵੇਂ ਕੋਈ ਕਾਰਨ ਹੋਵੇਗਾ, ਭਾਵੇਂ ਪੁਲਿਸ ਦੀ ਇੰਟਰਵੈਂਸ਼ਨ ਹੋਈ ਹੋਏ, ਭਾਵੇਂ ਦਲਜੀਤ ਭਾਨੇ ਨੂੰ ਜੇਲ੍ਹ ਚੋਂ ਛਡਾ ਕੇ ਲੈ ਕੇ ਆਏ ਹੋਣ, ਤੁਹਾਡਾ ਅੰਗੁਰਾਲ ਨੇ ਜਿਹੜੀ ਪੈਨ ਡਰਾਈਵ ਬੀਜੇਪੀ ਦੀ ਲੀਡਰਸ਼ਿਪ ਨੂੰ ਦਿੱਤੀ ਹੈ, ਅੱਜ ਵੀ ਤੁਹਾਡੇ ਕੋਲ ਦੋ ਘੰਟਿਆਂ ਦਾ ਟਾਈਮ ਹੈ। ਮੈਂ ਇਮਾਨਦਾਰੀ ਨਾਲ ਵੇਖਣਾ ਕਿ ਕਿੰਨਾ ਕੁ ਜਾਣ ਇਹ ਸੁਨੀਲ ਜਾਖੜ ਰੱਖਦਾ ਤੇ ਕਿੰਨੀ ਕੁ ਜਾਣ ਭਾਜਪਾ ਰੱਖਦੀ। ਜੇ ਪੈਨ ਡਰਾਈਵ ਇਹ ਪਬਲਿਕ ਨਹੀਂ ਕਰੇਗੀ ਭਾਜਪਾ, ਕਿਉਂਕਿ ਇਹਨੇ ਉਦੋਂ ਬਿਆਨ ਦਿੱਤਾ ਸੀ ਬਾਬੂ ਜਗਜੀਵਨ ਰਾਮ ਚੌਂਕ 'ਚ ਕਿ ਪੈਨ ਡਰਾਈਵ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਦੇਣ ਲੱਗਾ, ਜੇ ਨਹੀਂ ਇਹ ਪਬਲਿਕ ਕਰਨਗੇ, ਉਹਦਾ ਮਤਲਬ ਹੈ ਕਿ ਭਾਜਪਾ ਆਪ ਨਾਲ ਰਲ ਕੇ ਲੋਕਾਂ ਨਾਲ ਧੋਖਾ ਕਰ ਰਹੀ ਹੈ। ਤੋ ਇਹ ਮੈਂ ਤੁਹਾਨੂੰ ਸਾਰੀ ਗੱਲ ਜਿਹੜੀ ਅੱਜ ਅਸੀਂ ਜਿਹੜੇ ਜਲੰਧਰ ਦੇ ਸਾਡੇ ਵੀਰ ਨੇ ਤੇ ਭੈਣਾਂ ਨੇ, ਉਹਨਾਂ ਨੂੰ ਅਸੀਂ ਕਲੈਰਿਟੀ ਨਾਲ ਕਹਿਣ ਵਾਲੇ ਆ ਕਿ ਤਗੜੇ ਹੋਵੋ, ਅੰਦਰ ਵੋਟ ਤੁਸੀਂ ਪਾਣੀ ਹੈ। ਇੱਕ ਪਾਸੇ ਪਰਮਾਤਮਾ, ਇੱਕ ਪਾਸੇ VOTING machine ਹੈ ਤੇ ਤੀਸਰੇ ਪਾਸੇ ਤੁਸੀਂ ਹੋ। ਤੇ ਤਗੜੇ ਹੋ ਕੇ ਬਟਨ ਨੱਪੋ, ਬੀਬੀ ਸੁਰਿੰਦਰ ਕੌਰ ਨੂੰ ਜਿਤਾਓ, ਪੰਜੇ ਦੇ ਚੋਣ ਨਿਸ਼ਾਨ ਤੇ ਵੋਟਾਂ ਪਾਓ। ਇਹੀ ਮੈਂ ਅਪੀਲ ਪ੍ਰੈਸ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਕਰਨਾ ਚਾਹੁੰਦਾ। ਤੁਹਾਡੀ ਸਾਰਿਆਂ ਨਾਲੋਂ ਵੱਡੀ ਨੈਤਿਕ ਜ਼ਿੰਮੇਵਾਰੀ ਹੈ ਸਾਡੀ ਸਪੋਰਟ ਕਰਨੀ, ਡੈਮੋਕ੍ਰੇਸੀ ਬਚਾਉਣ ਦੀ। ਅਦਰਵਾਈਜ਼ ਜੇ ਇਸ ਕਿਸਮ ਦੇ ਹਾਲਾਤ ਨਾ ਹੁੰਦੇ, ਤੁਹਾਨੂੰ ਅਪੀਲ ਨਾ ਕਰਦੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਬਹੁਤ ਮਸ਼ਕੂਰ ਹਾਂ।